ਇੱਥੇ ਕੋਈ ਸ਼ਰਮਾ ਨਹੀਂ, ਕੋਈ ਵਰਮਾ ਨਹੀਂ, ਜਿਨ੍ਹਾਂ ਨੇ ਅਕਾਲੀ ਦਲ ਦੀ ਜੋ ਜਿਹੜੀ ਦੁਰਦਸ਼ਾ ਕੀਤੀ ਹੈ।
ਇਹ ਜਿਹੜੇ ਨਾ ਜੀ ਸੁਧਾਰ ਦੇ ਕਮੇਟੀ ਬਣੀ ਵੀ ਪੰਜ ਮੈਂਬਰੀ, ਇਹਨਾਂ ਦੇ ਦਿਮਾਗ 'ਚ ਨਾ ਜੀ ਗੰਦ ਭਰਿਆ ਹੋਇਆ ਸਿਰੇ।
ਹਾਂਜੀ,
ਸੁਖਬੀਰ ਬਾਦਲ ਦੇ ਵੱਲ ਦੇਖ ਕੇ ਤਰਸ ਆਉਂਦਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਜਦੋਂ ਤੁਸੀਂ ਟੀਵੀ ਤੇ ਦੇਖਦੇ ਹੋ, ਕੋਈ ਕੋਈ ਪਿੱਛੇ ਆਪਣੇ ਨਾਂ ਦੇ ਨਾਲ ਵਰਮਾ ਲਾਉਂਦਾ, ਕੋਈ ਸ਼ਰਮਾ ਲਾਉਂਦਾ।
ਨਾ ਹੀ ਅਕਾਲ ਤਖਤ ਸਾਹਿਬ ਨੂੰ ਮੰਨਦੇ ਆ, ਨਾ ਗੁਰੂ ਨੂੰ ਮੰਨਦੇ ਆ, ਨਾ ਗੁਰੂ ਦੀ ਮੰਨਦੇ ਆ।
ਹਾਂਜੀ, ਹਾਂਜੀ,
ਸਿੰਘ ਵੀ ਨੇ, ਉਹ ਵੀ ਸਾਬਤ ਸੂਰਤ ਨਹੀਂ, ਉਹਨਾਂ ਦੇ ਕੇਸ ਕਤਲ ਕੀਤੇ ਹੁੰਦੇ ਨੇ, ਦਾੜੀਆਂ ਕੱਟੀਆਂ ਹੁੰਦੀਆਂ ਨੇ ਔਰ ਥੱਲੇ ਲਿਖਿਆ ਹੁੰਦਾ ਜਦੋਂ ਬੁਲਾਰਾ ਸ਼੍ਰੋਮਣੀ ਅਕਾਲੀ ਦਲ, ਮਨ ਦੇ ਵਿੱਚ ਬੜਾ ਗੁੱਸਾ ਵੀ।
ਨਾਲ ਜਾਲੀ ਪਰਚੀ ਜਿਹੜੀਆਂ ਵੰਡਦੇ ਫਿਰ ਰਹੇ ਨੇ, ਇੱਕ ਸਿੰਗਲ ਡੈਲੀਗੇਟ ਅਕਾਲੀ ਦਲ ਦਾ ਬਣਾ ਕੇ ਦਿਖਾ ਦੇਣ, ਮੈਂ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਤੋਂ ਉਸੇ ਟਾਈਮ ਰਿਜ਼ਾਈਨ ਦਵਾ ਦੂੰਗਾ।
ਹਾਂਜੀ। ਬਹੁਤ ਵੱਡੀ ਗੱਲ ਕਹਿ ਰਹੇ ਹੋ ਸ਼ਰਮਾ ਜੀ ਤੁਸੀਂ। ਹੈਲੋ, ਹਾਂਜੀ ਹਾਂਜੀ, ਸ਼ਰਮਾ ਜੀ ਬੋਲ ਰਹੇ ਜੀ, N.K ਸ਼ਰਮਾ ਜੀ?
ਹਾਂਜੀ ਹਾਂਜੀ, ਬੋਲ ਰਹੇ।
ਹਾਂਜੀ ਸ਼ਰਮਾ ਜੀ, ਅੱਜ ਇੱਕ ਇੱਥੇ ਪੰਥਕ ਇਕੱਠ ਹੋਇਆ ਸੀ ਜਿਸ ਦੇ ਵਿੱਚ ਸਾਬਕਾ ਜਥੇਦਾਰ ਭਾਈ ਹਰਪ੍ਰੀਤ ਸਿੰਘ ਜੀ ਤੇ ਨਾਲ ਮਨਪ੍ਰੀਤ ਸਿੰਘ ਇਆਲੀ ਤੇ ਹੋਰ ਵੀ ਆਗੂ ਸੀ ਬਲਾਕ ਮਾਜਰੀ 'ਚ।
ਹਾਂਜੀ, ਅੱਛਾ ਜੀ।
ਉੱਥੇ ਗੁਰਵਿੰਦਰ ਸਿੰਘ ਦੋਮਸ਼ੇੜੀ ਜਿਹੜੇ ਅਕਾਲੀ ਆਗੂ ਨੇ ਜੀ, ਉਹਨਾਂ ਵੱਲੋਂ ਇੱਕ ਬਿਆਨ ਦਿੱਤਾ ਗਿਆ ਕਿ ਅਸੀਂ ਵਰਮਾ ਸ਼ਰਮਾ ਜਿਹੜੇ ਨੇ ਕਿ ਉਹਨਾਂ ਨੇ ਅਕਾਲੀ ਦਲ ਦੇ ਵਿੱਚ ਕਾਫੀ ਨੁਕਸਾਨ ਕੀਤਾ, ਕਿ ਤਾਂ ਕਰਕੇ ਅਸੀਂ ਅਕਾਲੀ ਦਲ ਦੇ ਵਿੱਚ ਜਿਹੜਾ ਨਵਾਂ ਬਣਾ ਰਹੇ ਉਹਦੇ ਵਿੱਚ ਕੋਈ ਇਸ ਤਰੀਕੇ ਦਾ ਵਰਮਾ ਸ਼ਰਮਾ ਨਹੀਂ ਲਵਾਂਗੇ। ਤਾਂ ਕੀ?
ਭਾਈ ਆ ਜਿਹੜੇ ਨਾ ਇਹ ਜਿਹੜੇ ਨਾ ਜੀ ਸੁਧਾਰ ਦੇ ਕਮੇਟੀ ਬਣੀ ਵੀ ਪੰਜ ਮੈਂਬਰੀ, ਇਹਨਾਂ ਦੇ ਦਿਮਾਗ 'ਚ ਨਾ ਜੀ ਗੰਦ ਭਰਿਆ ਹੋਇਆ ਸਿਰੇ ਤੋਂ ਲੈ ਕੇ।
ਹਾਂਜੀ, ਠੀਕ ਹੈ ਜੀ।
ਨਾ ਹੀ ਅਕਾਲ ਤਖਤ ਸਾਹਿਬ ਨੂੰ ਮੰਨਦੇ ਆ, ਨਾ ਗੁਰੂ ਨੂੰ ਮੰਨਦੇ ਆ, ਨਾ ਗੁਰੂ ਦੀ ਮੰਨਦੇ ਆ, ਨਾ ਇਹ ਇਹਨਾਂ ਨੂੰ ਤੁਸੀਂ ਪੰਥਕ ਕਹਿ ਰਹੇ ਆ, ਤੁਹਾਡੇ ਵਾਸਤੇ ਪੰਥਕ ਹੋਣੇ, ਇਹ ਤਾਂ ਮੌਕਾ ਪ੍ਰਸਤ ਲੀਡਰ ਹੈਗੇ ਆ।
ਹਾਂਜੀ, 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 ਠੀਕ ਹੈ ਜੀ।
ਤੁਸੀਂ ਮੈਨੂੰ ਦੱਸੋ ਵੀ ਜਿਹੜੇ ਆਪਣੇ ਘਰ ਦਾ ਰਾਸ਼ਨ ਵੀ ਗੁਰਦੁਆਰਿਆਂ ਤੋਂ ਲੈ ਜਾਣ, ਜਿਹੜੇ ਆਪਣੇ ਡਰਾਈਵਰਾਂ ਦੀ ਤਨਖਾਹਾਂ ਗੁਰਦੁਆਰਿਆਂ ਤੋਂ ਲੈਣ, ਜਿਹੜੇ ਸ੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਝੂਠ ਬੋਲਣ, ਜਿਹੜੇ ਗੁਰੂ ਦੇ ਉਪਦੇਸ਼ਾਂ ਨੂੰ ਨਹੀਂ ਮੰਨਦੇ।
ਹੂੰ ਹਾਂਜੀ, ਹਾਂਜੀ, ਹਾਂਜੀ,
ਗੁਰੂ ਸਾਹਿਬ ਨੇ ਕਿਹਾ ਕਿ ਅੱਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਕੁਲ ਭਲੇ ਕੌਣ ਮੰਦੇ।
ਹੂੰ ਹਾਂਜੀ,
ਇਹ ਹਰ ਟਾਈਮ ਹਿੰਦੂ ਸਿੱਖ ਦੀ ਗੱਲ ਕਰਦੇ ਆ।
ਹੂੰ
ਪਹਿਲਾਂ ਜਿਹੜਾ ਉਹ ਗੰਦ ਜਿਹੜਾ ਵਡਾਲਾ ਉਹਦੇ ਦਿਮਾਗ 'ਚ ਫਸਿਆ ਹੋਇਆ ਤਾਂ ਉਹਨੇ ਪਹਿਲਾਂ ਸਟੇਟਮੈਂਟ ਦੇਈ ਵੀ ਅਕਾਲੀ ਦਲ ਨੇ ਇੱਕ ਹਿੰਦੂ ਐਡਵੋਕੇਟ ਆ ਜਿਹੜਾ ਅਸ਼ੋਕ ਅਗਰਵਾਲ, ਉਹਨੂੰ ਖੜਾ ਕਰਿਆ, ਉਹਨੂੰ ਜਥੇਦਾਰ ਜੀ ਕੋਲ ਲੈ ਕੇ ਗਏ ਆ।
ਹਾਂਜੀ, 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 ਹਾਂਜੀ,
ਮਤਲਬ ਪੰਜਾਬ ਜਿਹੜਾ ਨਾ ਜੀ, ਇਹ ਗੁਰੂਆਂ ਪੀਰਾਂ ਦੀ ਧਰਤੀ ਆ, ਇੱਥੇ ਹਿੰਦੂ, ਸਿੱਖ, ਮੁਸਲਮਾਨ, ਈਸਾਈ ਇਕੱਠੇ ਹੋ ਕੇ ਰਹਿੰਦੇ ਆ।
ਹਾਂਜੀ, ਹਾਂਜੀ,
ਇਹ ਜਿਹੜੇ ਆ ਨਾ ਜੀ, ਇਹਨਾਂ ਦੀ ਸੋਚ ਮਾੜੀ ਆ। ਇਹਨਾਂ ਨੂੰ ਕਹੋ ਪੰਜੇ ਚਾਰੇ ਜਿਹੜੇ ਬੈਠੇ ਆ ਨਾ ਵੀ ਤੁਸੀਂ ਕੱਲ ਨੂੰ ਡਿਕਲੇਅਰ ਕਰੋ ਵੀ ਕਿਸੇ ਹਿੰਦੂ ਕੋਲ, ਕਿਸੇ ਮੁਸਲਮਾਨ ਕੋਲ, ਕਿਸੇ ਈਸਾਈ ਕੋਲ ਪੂਰੀ ਜ਼ਿੰਦਗੀ ਵੋਟ ਮੰਗਣ ਨਹੀਂ ਜਾਣਗੇ।
ਹਾਂਜੀ, ਹਾਂਜੀ, ਹਾਂਜੀ
ਦੂਸਰਾ, ਜਿਹੜਾ ਇਹ ਅਕਾਲ ਤਖਤ ਸਾਹਿਬ ਨੇ ਕਿਹਾ ਤਾਂ ਇਕੱਠੇ ਹੋ ਕੇ ਚੱਲੋ।
ਹਾਂਜੀ। ਹਾਂਜੀ।
ਸੋ ਇਹ ਕਿਸੇ ਗੁਰਦੁਆਰਾ ਸਾਹਿਬ 'ਚ ਨਾ ਪੰਜ ਮੈਂਬਰ ਸਹੁੰ ਖਾ ਕੇ ਕਹਿ ਦੇਣ ਵੀ ਇੱਕ ਡੈਲੀਗੇਟ ਆਪਣੀ ਜਾਲੀ ਪਰਚੀ ਨਾਲ, ਜਾਲੀ ਪਰਚੀ ਜਿਹੜੀਆਂ ਵੰਡਦੇ ਫਿਰ ਰਹੇ ਨੇ, ਇੱਕ ਸਿੰਗਲ ਡੈਲੀਗੇਟ ਅਕਾਲੀ ਦਲ ਦਾ ਬਣਾ ਕੇ ਦਿਖਾ ਦੇਣ, ਮੈਂ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਤੋਂ ਉਸੇ ਟਾਈਮ ਰਿਜ਼ਾਈਨ ਦਵਾ ਦੂੰਗਾ।
ਹਾਂਜੀ। ਹਾਂਜੀ। ਬਹੁਤ ਵੱਡੀ ਗੱਲ ਕਹਿ ਰਹੇ ਹੋ ਸ਼ਰਮਾ ਜੀ ਤੁਸੀਂ।
ਮੈਂ ਦੋ ਸੌ ਪਰਸੈਂਟ ਗੱਲ ਕਹਿ ਰਿਹਾ, ਕਾਨੂੰਨ ਦੇ ਹਿਸਾਬ ਨਾਲ ਆਪਣੀ ਜਾਲੀ ਪਰਚੀ ਤੋਂ ਇੱਕ ਇੱਕ ਡੈਲੀਗੇਟ ਬਣਾ ਕੇ ਦਿਖਾ ਦੇਣ, ਮੈਂ ਰਿਜ਼ਾਈਨ ਦਵਾ ਦੂੰਗਾ।
ਹਾਂਜੀ। ਹੂੰ। ਹਾਂਜੀ। ਪਰ ਦੂਜੇ ਪਾਸੇ
ਸੋ ਇਹਦਾ ਮਤਲਬ ਅਕਾਲ ਤਖਤ ਸਾਹਿਬ ਨੂੰ ਗੁੰਮਰਾਹ ਕਰ ਰਹੇ। ਮੇਰੀ ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ ਵੀ ਅਜੇ ਕੁੱਤੇ ਬੰਦਿਆਂ ਨੂੰ ਪੰਥਕ ਨਾ ਕਿਹਾ ਕਰੋ, ਜਿਹੜੇ ਸਟੇਜਾਂ ਤੇ ਹਿੰਦੂ ਸਿੱਖਾਂ ਦੀ ਗੱਲ ਕਰਦੇ ਆ।
ਅੱਛਾ ਇੱਕ ਸ਼ਰਮਾ, ਹਾਂਜੀ ਸ਼ਰਮਾ ਜੀ, ਇੱਕ ਉਹਨਾਂ ਨੇ ਗੁਰਵਿੰਦਰ ਸਿੰਘ ਡੋਮਛੜੀ ਵੱਲੋਂ ਕਿਹਾ ਗਿਆ ਕਿ ਜਿਹੜਾ ਅਕਾਲੀ ਦਲ ਸੀ ਪੰਥਕ ਪਾਰਟੀ ਸੀ, ਸ਼੍ਰੋਮਣੀ ਅਕਾਲੀ ਦਲ ਨੇ ਪਿੱਛੇ ਹੁਣ ਜਿਹੜੇ ਬੰਦੇ ਖੜਾਏ ਨੇ ਸੁਖਬੀਰ ਬਾਦਲ ਦੇ ਪਿੱਛੇ ਖੜੇ ਨੇ, ਕਿਸੇ ਦਾ ਵਰਮਾ ਨਾਮ ਹੈ, ਸ਼ਰਮਾ ਨਾਮ ਹੈ, ਜਦ ਕਿ ਪੰਥਕ ਪਾਰਟੀ ਦੇ ਵਿੱਚ ਪੰਥ ਦੇ ਨੁਮਾਇੰਦੇ ਹੋਣੇ ਚਾਹੀਦੇ ਸੀ।
ਭਾਜੀ ਉਹਨੇ ਵਰਮਾ ਸ਼ਰਮਾ ਵਰਮਾ ਸ਼ਰਮਾ ਨਹੀਂ ਭਾਜੀ, ਸ਼੍ਰੋਮਣੀ ਅਕਾਲੀ ਦਲ ਸੈਕੂਲਰ ਪਾਰਟੀ ਆ।
ਹਾਂਜੀ। ਹਾਂਜੀ।
ਉਹਨੇ ਅਸੀਂ ਤਾਂ ਬੱਤੀ ਬੱਤੀ ਸਾਲ ਤੋਂ ਸ਼੍ਰੋਮਣੀ ਅਕਾਲੀ ਦਲ ਚ ਆ।
ਹਾਂਜੀ।
ਬਾਦਲ ਸਾਹਿਬ ਹਿੰਦੂ, ਸਿੱਖ, ਮੁਸਲਮਾਨ, ਈਸਾਈ ਸਾਰਿਆਂ ਨੂੰ ਲੈ ਕੇ ਗਏ ਆ।
ਹਾਂਜੀ।
ਜਿਨ੍ਹਾਂ ਦੀ ਤੁਸੀਂ ਨਾਂ ਕਹਿ ਰਹੇ ਆ, ਇਹਨਾਂ ਦੀ ਅਕਾਲੀ ਦਲ ਨੂੰ ਕਿਆ ਦੇਣਾ? ਦੋ ਕੌਡੀ ਦੇ ਬੰਦੇ ਆ, ਦਸ ਦਸ ਪੈਸੇ ਪਿੱਛੇ ਵਿਕਦੇ ਆ ਇਹ।
ਹੂੰ। ਹਾਂਜੀ।
ਇਹਨਾਂ ਤੋਂ ਇਹੀ ਉਮੀਦ ਰੱਖੀ ਜਾ ਸਕਦੀ ਆ ਪੰਜਾਬ ਦੇ ਅੰਦਰ ਹਿੰਦੂ ਸਿੱਖਾਂ ਨੂੰ ਪਾੜ ਕੇ ਰਾਜ ਕਰਨ ਵਾਲੀ ਗੱਲਬਾਤ।
ਹੂੰ।
ਸੋ ਇਹਨਾਂ ਦੀ ਜਿਹੜੀ ਗੰਦੀ ਸੋਚ ਆ ਨਾ, ਉਹ ਨਜ਼ਰ ਆਉਂਦੀ ਆ ਇਹਨਾਂ ਦੀਆਂ ਗੱਲਾਂ 'ਚ।
ਪਰ ਦੂਜੇ ਪਾਸੇ ਇੱਕ ਸ਼ਰਮਾ ਜੀ, ਅਸੀਂ ਇੰਟਰਵਿਊ 'ਚ ਉਹਨਾਂ ਤੋਂ ਲਿਆ ਸੀ ਗੁਰਵਿੰਦਰ ਸਿੰਘ ਡੋਮਛੜੀ ਤੋਂ ਵੀ ਕਿ ਜੇ ਮੰਨ ਲਓ ਕੱਲ੍ਹ ਜਿੱਦਾਂ ਹੁਣ ਹਰਪ੍ਰੀਤ ਸਿੰਘ ਸਰ
ਯਾਰ ਡੂਮਛੜੀ ਕੌਣ ਆ, ਕਿਆ ਚੀਜ਼ ਆ, ਦਸ ਅਕਾਲੀ ਦਲ ਦੀ ਕਿਹੜੀ ਪੋਸਟ ਤੇ ਰਿਹਾ? ਇੱਕ ਚੋਰ ਬੰਦੇ ਨੂੰ ਤੁਸੀਂ ਬਾਰ-ਬਾਰ ਮੇਰੇ ਮੈਨੂੰ ਕੁਐਸਚਨ ਪੁੱਛੀ ਜਾਂਦੇ ਹੋ।
ਇੱਕ ਮਨਪ੍ਰੀਤ ਇਆਲੀ ਜੀ ਨੂੰ ਵੀ
ਹੈਂ, ਦਸ ਪਾਰਟੀਆਂ ਬਦਲ ਗਿਆ ਉਹ।
ਗਿਆਨੀ ਹਰਪ੍ਰੀਤ ਸਿੰਘ ਨੇ
ਮਨਪ੍ਰੀਤ ਇਆਲੀ ਆਪਣਾ ਬਿਜ਼ਨਸ ਬਚਾਉਣੇ ਵਾਸਤੇ ਆਮ ਆਦਮੀ ਪਾਰਟੀ ਕੋਲ ਵਿਕ ਗਿਆ ਤੇ ਪੰਜਾਬ 'ਚ ਉਹ ਭੰਬਲ ਭੁੱਸੇ ਕ੍ਰੀਏਟ ਕਰਦਾ ਫਿਰ ਰਿਹਾ ਹੈਗਾ।
ਇਹ
ਦੱਸੋ ਅਕਾਲੀ ਦਲ ਵਾਸਤੇ ਕਿਹੜਾ ਮੋਰਚਾ ਲਾਇਆ ਇਆਲੀ ਨੇ?
ਇਹ ਕਿਸੇ ਕਿਸੇ ਪਾਰਟੀ ਨੇ ਖੜੇ ਕੀਤੇ ਹੋਏ, ਤੁਹਾਨੂੰ ਕੀ ਲੱਗਦਾ?
ਬਿਲਕੁਲ ਪਾਰਟੀ ਨੇ ਇਹਨਾਂ ਨੂੰ ਫੀਡ ਕਰਕੇ ਖੜਾ ਕਰਿਆ ਹੋਇਆ। ਇਹ ਆਪਣੇ ਬਿਜ਼ਨਸ ਬਚਾਉਣੇ ਵਾਸਤੇ ਆਮ ਆਦਮੀ ਕੋਈ ਪਾਰਟੀ ਕੋਲ ਵਿਕ ਕੇ ਸ਼੍ਰੋ ਇੱਕ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਇਮੇਜ ਖਰਾਬ ਕਰਨ ਵਾਸਤੇ ਉਸੇ ਖੜੇ ਆ।
ਹੂੰ। ਹੂੰ।
ਅਕਾਲ ਤਖਤ ਸਾਹਿਬ ਨੇ ਕਿਹਾ ਤਾਂ ਵੀ ਚੁੱਲ੍ਹਾ ਬੰਦ ਕਰਕੇ ਇੱਕ ਜਗ੍ਹਾ ਖੜੋ।
ਹਾਂਜੀ।
ਅਕਾਲ ਤਖਤ ਸਾਹਿਬ ਨੇ ਕਦ ਕਿਹਾ ਵੀ ਜਾਲੀ ਪਰਚੀਆਂ ਛਪਵਾ ਕੇ ਤੁਸੀਂ ਜਿਹੜੀ ਭਰਤੀ ਸ਼ੁਰੂ ਕਰੋ?
ਪਰ ਸੁਖਬੀਰ ਸਿੰਘ ਬਾਦਲ ਤੇ ਅਕਾਲੀ ਦਲ ਨੂੰ ਤਾਂ ਅੱਜ ਉਹਨਾਂ ਨੇ ਭੰਗੌੜੇ ਤੱਕ ਕਰਾਰ ਦਿੱਤਾ, ਗਿਆਨੀ ਹਰਪ੍ਰੀਤ ਸਿੰਘ ਨੇ, ਇਹ ਭੰਗੌੜੇ ਨੇ ਸਾਰੇ ਅਕਾਲੀ ਦਲ ਵਾਲੇ।
ਸੋ ਇਹ ਲੋਕ ਨਾ ਇਹ ਭਾਜੀ ਹੁਣ ਮੈਂ ਕਿਸੇ ਬਾਰੇ ਕਿਆ ਕਹਾਂ, ਐਡੇ ਮਹਾਨ ਤਖਤ ਤੇ ਜਿਹੜਾ ਬੈਠ ਕੇ ਵਿਕ ਜੇ ਇਨਸਾਨ, ਉਹ ਇਹੋ ਜਿਹੀਆਂ ਗੱਲਾਂ ਕਰ ਸਕਦਾ ਹੈਗਾ।
ਹੂੰ। ਹਾਂਜੀ।
ਮੈਂ ਇਸ ਤੋਂ ਜ਼ਿਆਦਾ ਕੁਝ ਨਹੀਂ ਕਹਿਣਾ ਹੈਗਾ।
ਠੀਕ ਹੈ, ਬਹੁਤ ਵਧੀਆ ਜੀ, ਧੰਨਵਾਦ ਸ਼ਰਮਾ ਜੀ, ਤੁਸੀਂ ਸਮਾਂ ਦਿੱਤਾ।
Thank you, thank you.
Okay sir.